ਹਰ ਰੋਜ਼ ਬੇਅਦਬੀਆਂ ਨੂੰ ਲੈ ਕੇ, ਗੋਲੀਕਾਂਡ ਨੂੰ ਲੈ ਕੇ ਸਰਕਾਰਾਂ ਵੱਲੋਂ ਇਹਨਾਂ ਦਰਦਾਂ ਦੇ ਉੱਤੇ ਦਵਾਈ ਤਾਂ ਕੀ ਲਾਉਣੀ ਸੀ, ਇਹ ਜ਼ਖਮਾਂ ਦੇ ਉੱਤੇ ਜਿਹੜਾ ਨੂਣ ਪਾਉਣ ਦਾ ਕੰਮ ਕੀਤਾ ਜਾ ਰਿਹਾ। ਮੈਂ ਸਮਝਦਾ ਕਿ ਸਰਕਾਰ ਦੀ ਰਲੀ ਮਿਲੀ ਸਾਜ਼ਿਸ਼, ਕੋਝੀਆਂ ਚਾਲਾਂ ਤੇ ਦੋਸ਼ੀਆਂ ਨੂੰ ਬਚਾਉਣ ਦੇ ਵਿੱਚ ਕਾਮਯਾਬ ਹੋ ਰਿਹਾ ਦਿਨ ਬ ਦਿਨ। ਸੋ ਅੱਜ ਰੀਸੈਂਟਲੀ ਇੱਕ ਮਸਲਾ ਸਾਹਮਣੇ ਆਇਆ ਕਿ ਪਹਿਲਾਂ ਤਾਂ 7-8 ਸਾਲ ਤੋਂ ਭਗੌੜਾ ਚੱਲ ਰਿਹਾ ਬੰਦਾ ਬੇਅਦਬੀਆਂ ਦੇ ਕੇਸਾਂ ਦੇ ਵਿੱਚ, ਹਜੇ ਵੀ ਦੋ ਹੋਰ ਉਹਦੇ ਨਾਲ ਦੇ ਭਗੌੜੇ ਨੇ, ਇੱਕ ਸਨਾਰੀਆ ਜੇਲ੍ਹ ਦੇ ਵਿੱਚ ਬੰਦ ਆ, ਇੱਕ ਉਹਨੇ ਬੀਬੀ ਦਾ ਨਾਂ ਲਿਆ ਜਿਹੜੀ ਦਾ, ਉਹਦੇ ਤੇ ਹਜੇ ਤੱਕ ਕੋਈ ਕਾਰਵਾਈ ਨਹੀਂ। ਉਹਨਾਂ ਤੇ ਕਾਰਵਾਈਆਂ ਕਰਨ ਦੀ ਬਜਾਏ ਅੱਜ ਸਰਕਾਰਾਂ 4 ਦਿਨ ਪਹਿਲਾਂ ਇਹਨਾਂ ਨੂੰ ਕਿੱਡੀ ਸ਼ਰਮਨਾਕ ਗੱਲ ਹੋਈ ਆ ਕਿ ਗੋਲੀਕਾਂਡ ਦਾ ਕੇਸ ਚੰਡੀਗੜ੍ਹ ਦੀ ਅਦਾਲਤ ਦੇ ਵਿੱਚ ਟਰਾਂਸਫਰ ਕੀਤਾ ਜਾਂਦਾ, ਉਸ ਤੋਂ ਪਹਿਲਾਂ ਬੇਅਦਬੀਆਂ ਦਾ ਕੇਸ ਆ ਜਿਹੜਾ ਟਰਾਂਸਫਰ ਕਰ ਦਿੱਤਾ ਜਾਂਦਾ। ਪਰ ਅੱਜ ਹੋਰ ਇੱਕ ਨਿਰਾਸ਼ਾਜਨਕ ਗੱਲ ਸਾਹਮਣੇ ਨਿਕਲ ਕੇ ਆਈ ਆ ਕਿ ਉਸ ਭਗੌੜੇ ਫੜੇ ਹੋਏ ਦੋਸ਼ੀ ਨੂੰ, ਜਿਹਦੀਆਂ ਵੱਡੀਆਂ ਸਟੇਟਮੈਂਟਾਂ ਆਈਆਂ, ਉਹਨੂੰ ਕੋਰਟ ਨੇ ਜ਼ਮਾਨਤ ਦੇ ਦਿੱਤੀ ਆ। ਹਾਲਾਂਕਿ ਉਹਦੀਆਂ ਸਟੇਟਮੈਂਟਾਂ ਦੇ ਉੱਤੇ ਕਾਰਵਾਈਆਂ ਵੱਡੀਆਂ ਹੋਣੀਆਂ ਚਾਹੀਦੀਆਂ ਸੀ, ਸਰਸੇ ਵਾਲੇ ਨੂੰ ਪੰਜਾਬ ਦੇ ਵਿੱਚ ਕਿਸੇ ਸੀਆਈਏ ਸਟਾਫ ਦੇ ਵਿੱਚ ਲਿਆਂਦਾ ਜਾਣਾ ਚਾਹੀਦਾ ਸੀ ਤੇ ਉਹਦੇ ਨਾਲ ਦੇ ਦੋ ਭਗੌੜੇ ਆ ਜਿਹੜੇ, ਉਹਨਾਂ ਨੂੰ ਵੀ ਫੜਿਆ ਜਾਣਾ ਚਾਹੀਦਾ ਸੀ। ਪਰ ਅੱਜ ਉਹਨੂੰ ਜ਼ਮਾਨਤ ਫੇਰ ਦਿੱਤੀ ਗਈ ਆ ਤੇ ਮੈਨੂੰ ਲੱਗਦਾ ਹੈ ਕਿ ਇਹ ਪੰਜਾਬ ਦੇ ਵਿੱਚ ਦਿਨ ਬ ਦਿਨ, ਦਿਨ ਬ ਦਿਨ ਉਹਨਾਂ ਦੋਸ਼ੀਆਂ ਦੀਆਂ ਪੁਸ਼ਤਪਨਾਹੀਆਂ ਕਰਕੇ ਸਰਕਾਰ ਇਹ ਸਾਬਤ ਕਰਨਾ ਚਾਹੁੰਦੀ ਆ ਕਿ ਸਿੱਖਾਂ ਦੇ ਲਈ ਇਸ ਨਿਆਂ ਪ੍ਰਣਾਲੀ ਦੇ ਵਿੱਚ ਕੋਈ ਨਿਆਂ ਨਹੀਂ ਆ। ਸਿਰਫ ਸਿੱਖਾਂ ਦੇ ਮੁੱਦਿਆਂ ਦੇ ਨਾਲ, ਜਜ਼ਬਾਤਾਂ ਦੇ ਨਾਲ ਖੇਡ ਕੇ ਕੁਰਸੀਆਂ ਤੇ ਬੈਠਿਆ ਜਾ ਸਕਦਾ, ਪਰ ਜੇ ਇੱਥੇ ਨਿਆਂ ਦੀ ਗੱਲ ਕਰਨੀ ਹੋਵੇ ਤਾਂ ਉਹ ਬਹੁਤ ਦੂਰ ਦੁਰਾਡੇ ਚੱਲ ਜਾਂਦੀ ਆ। ਸੋ ਮੈਂ ਇਸ ਗੱਲ ਨੂੰ ਇਸ ਤਰੀਕੇ ਦੇ ਨਾਲ ਸਮਾਪਤ ਕਰਦਾ ਕਿ ਸਰਕਾਰ ਫਿਰ ਸਾਨੂੰ ਉਹਨਾਂ ਰਾਹਾਂ ਤੇ ਤੁਰਨ ਦੇ ਲਈ ਮਜਬੂਰ ਕਰਦੀ ਆ ਜਿਨ੍ਹਾਂ ਰਾਹਾਂ ਦੇ ਉੱਤੇ ਸੰਤ ਗਿਆਨੀ ਜਰਨੈਲ ਸਿੰਘ ਹੋਣਾਂ ਨੇ ਤੁਰ ਕੇ 78 ਦੇ ਵਿੱਚ ਹੋਈ ਬੇਅਦਬੀ ਦਾ ਇਨਸਾਫ ਕੀਤਾ ਸੀ। ਸੋ ਬੇਅਦਬੀ ਉਹੀ ਹੁਣ ਉਵੇਂ ਹੋਈ ਆ। 78 ਦੇ ਵਿੱਚ ਜਿਹੜੀ ਬੇਅਦਬੀ ਹੁੰਦੀ ਆ, ਉਹ ਆਪਣੇ ਆਪ ਨੂੰ ਇੱਕ ਗੁਰੂ ਦੇ ਵਜੋਂ ਨਿਰੰਕਾਰੀ ਆ ਜਿਹੜਾ ਪੇਸ਼ ਕਰਦਾ ਹੈ, ਬਰਾਬਰ ਬੈਠਦਾ ਹੈ, ਸੱਤ ਸਤਾਰੇ ਸਾਜਦਾ। 2007 ਦੇ ਵਿੱਚ ਇਸ ਬਲਾਤਕਾਰੀ ਵੱਲੋਂ ਵੀ ਉਹੀ ਕਨਸੈਪਟ ਕੀਤਾ ਜਾਂਦਾ, ਸਲਾਤਪੁਰੇ ਦੇ ਵਿੱਚ ਆਪਦਾ ਉਹ ਇੱਕ ਪਾਣੀ ਜਾ ਤਿਆਰ ਕੀਤਾ ਜਾਂਦਾ, ਉਹਦੇ ਵਿੱਚ ਉਹ ਸਤਾਰੇ ਸਾਜੇ ਜਾਂਦੇ ਆ, ਗੁਰੂ ਸਾਹਿਬ ਦੇ ਨਾਲ ਮਿਲਦੀ ਜੁਲਦੀ ਪੋਸ਼ਾਕ ਪਾਈ ਜਾਂਦੀ ਆ। ਸੋ ਇਹ ਬੇਅਦਬੀਆਂ ਲੰਮੇ ਸਮੇਂ ਤੋਂ ਤੇ ਵੱਡੀਆਂ ਸਾਜ਼ਿਸ਼ਾਂ ਤਹਿਤ ਹੋ ਰਹੀਆਂ। ਸੋ ਸਾਨੂੰ ਰੋਕਣ ਦੇ ਲਈ ਪੰਜਾਬ ਦੇ ਲੋਕਾਂ ਨੂੰ ਅੱਗੇ ਆਉਣਾ ਪਊਗਾ। ਮੈਂ ਸਮਝਦਾ ਕਿ ਆਪਣੇ ਆਪ ਜਿਹੜੇ ਫੈਸਲੇ ਕਰਨੇ ਪੈਣਗੇ। ਸੋ ਇਹਨਾਂ ਸਰਕਾਰਾਂ ਤੋਂ, ਇਹਨਾਂ ਸਿਸਟਮ ਤੋਂ ਆਸ ਨਾ ਰੱਖੀਏ ਤਾਂ ਅੱਗੇ ਤੋਂ ਬੇਅਦਬੀਆਂ ਰੋਕਣ ਦੇ ਲਈ ਪੰਜਾਬ ਦੇ ਵਿੱਚ ਸਾਡੇ ਅਕਾਲ ਤਖਤ ਸਾਹਿਬ ਤੋਂ ਹੁਕਮਨਾਮੇ ਵੀ ਜਾਰੀ ਹੋਣੇ ਚਾਹੀਦੇ ਆ। ਤਾਂ ਮੈਂ ਸਮਝਦਾ ਕਿ ਜਥੇਦਾਰ ਨੂੰ ਇਹ ਤੇ ਸਖਤ ਸਟੈਂਡ ਲੈਣੇ ਚਾਹੀਦੇ ਆ, ਜਿਹਦੇ ਨਾਲ ਬੇਅਦਬੀਆਂ ਦੇ ਉੱਤੇ ਕਾਰਵਾਈਆਂ ਵੀ ਚੱਜ ਦੇ ਨਾਲ, ਸਹੀ ਤਰੀਕੇ ਦੇ ਨਾਲ ਹੋ ਸਕਣ ਤੇ ਦੋਸ਼ੀਆਂ ਨੂੰ ਸਜ਼ਾਵਾਂ ਵੀ ਹੋ ਸਕਣ।